ਡਾਕਟਰ ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਮਰਡਰ ਹੋਇਆ ਸੀ ਇੱਕ ਬੰਦੇ ਬੜਾ ਬਰੂਟਲੀ ਤਰੀਕੇ ਦੇ ਨਾਲ, ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ?
ਦੇਖੋ, ਸਾਨੂੰ ਅੱਜ ਇੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਸਿਵਲ ਹਸਪੀਟਲ ਦੇ ਵਿੱਚੋਂ ਸਾਨੂੰ ਰੁੱਕਾ ਮੌਸੂਲ ਹੋਇਆ ਸੀਗਾ, ਜਿਹਦੇ ਵਿੱਚ ਇੱਕ ਸੋਮ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਰਾਤ ਨੂੰ ਐਡਮਿਟ ਇੰਜਰਡ ਹਾਲਤ ਵਿੱਚ ਐਡਮਿਟ ਕੀਤਾ ਗਿਆ ਸੀਗਾ ਸਿਵਲ ਹਸਪਤਾਲ ਦੇ ਵਿੱਚ ਤੇ ਜਿਹਦੀ ਦੌਰਾਨੇ ਇਲਾਜ ਰਾਤ ਨੂੰ ਮੌਤ ਹੋ ਗਈ ਸੀਗੀ। ਇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਸਾਡੇ ਵੱਲੋਂ ਥਾਣਾ ਕਨਾਲ ਦੀ ਪੁਲਿਸ ਵੱਲੋਂ ਤੇ CIA 2 ਦੀ ਟੀਮ ਵੱਲੋਂ ਕੀਤੀ ਗਈ। ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆਈ ਵੀ ਜਿਹੜਾ ਸੋਮ ਮਰਨ ਵਾਲਾ ਵਿਅਕਤੀ ਹੈ, ਇਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਬੈਠ ਕੇ ਦਾਰੂ ਪੀ ਰਹੇ ਸੀਗੇ। ਇਸੇ ਦੌਰਾਨ ਹੀ ਇੱਕ ਵਿਸ਼ਾਲ ਨਾਮ ਦਾ ਵਿਅਕਤੀ ਜਿਹੜਾ ਹੈਗਾ ਉਹਨਾਂ ਦੇ ਕੋਲ ਆਇਆ ਤੇ ਉੱਥੇ ਲੈ ਕੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਬਹਿਸ ਹੋਣ ਤੋਂ ਬਾਅਦ ਵਿਸ਼ਾਲ ਨੇ ਜਿਹੜਾ ਉੱਥੇ ਹੀ ਇੱਕ ਲੱਕੜੀ ਦਾ ਸੋਟੀ ਡਾਂਗ ਸੀਗੀ, ਉਹ ਸੋਮ ਦੇ ਜਿਹੜੀ ਹੈਗੀ ਹੈ ਸਿਰ ਦੇ ਵਿੱਚ ਮਾਰੀਆਂ, ਜਿਹਦੇ ਨਾਲ ਉਹਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਉਹਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਜਿਸ ਦੀ ਦੌਰਾਨ ਇਲਾਜ ਜਿਹੜੀ ਹੈਗੀ ਮੌਤ ਹੋ ਗਈ।
ਸਰ, ਮਾਮਲਾ ਕੀ ਸੀ, ਕੀ ਵਜ੍ਹਾ ਰੰਜਿਸ਼ ਕੀ ਸੀ, ਕੋਈ ਬੀੜੀ ਦਾ ਜ਼ਿਕਰ ਕਰ ਰਹੇ ਸੀ ਕੋਈ, ਕਿਸ ਗੱਲ ਨੂੰ ਲੈ ਕੇ ਹੋਇਆ?
ਦੇਖੋ, ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਸਾਡੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਮਰਨ ਵਾਲਾ ਹੈਗਾ, ਉਸ ਦੇ ਕੋਲੋਂ ਵਿਸ਼ਾਲ ਨੇ ਜਿਹੜੀ ਹੈਗੀ ਬੀੜੀ ਦੀ ਮੰਗ ਕੀਤੀ ਸੀ ਵੀ ਉਹ ਦਾਰੂ ਪੀ ਰਹੇ ਸੀ, ਕਿਉਂਕਿ ਉੱਥੇ ਉਹਨੂੰ ਬੀੜੀ ਮੰਗੀ, ਜਦੋਂ ਬੀੜੀ ਮੰਗਣ ਤੋਂ ਇਹਨੇ ਇਨਕਾਰ ਕਰ ਦਿੱਤਾ। ਇਸੇ ਤੋਂ ਲੈ ਕੇ ਉਹ ਮਤਲਬ ਥੋੜ੍ਹਾ ਜਿਹਾ ਤੈਸ਼ ਦੇ ਵਿੱਚ ਆ ਗਿਆ। ਤੈਸ਼ ਵਿੱਚ ਆਉਣ ਕਰਕੇ ਉਹਨੇ ਉੱਥੇ ਜਿਹੜੀ ਡਾਂਗ ਪਈ ਸੀ ਚੱਕ ਕੇ ਉਹਦੇ ਸਿਰ ਦੇ ਵਿੱਚ ਮਾਰ ਦਿੱਤੀ ਤੇ ਜਿਹਦੇ ਕਰਕੇ ਇਹਦੀ ਆਫਟਰ ਹੈਡ ਇੰਜਰੀ ਹੋਣ ਕਰਕੇ ਇਹਦੀ ਮੌਤ ਹੋ ਗਈ।
ਕੋਈ ਗ੍ਰਿਫਤਾਰੀ ਸਰ ਹੋਈ ਹੈ, ਕੀ ਹੋਇਆ?
ਜਲਦੀ ਹੀ ਜਿਹੜੀ ਹੈਗੀ ਦੋਸ਼ੀ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਵਿਸ਼ਾਲ ਜਿਹੜਾ ਹੈਗਾ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ, ਉਹਦਾ ਐਡਰੈਸ ਪਤਾ ਲੱਗ ਗਿਆ ਸਾਨੂੰ। ਜਲਦੀ ਹੀ ਜਿਹੜੀ ਹੈਗੀ ਇਹਨੂੰ ਰਾਉਂਡ ਅਪ ਕਰ ਲਿਆ ਜਾਊਗਾ।
ਅਕਿਊਜ਼ਡ ਇੱਕ ਹੀ ਨਾ ਸਰ ਇਹ 'ਚ ਕਿ ਵੱਧ ਬੰਦੇ ਨੇ?
ਇੱਕ ਦੋਸ਼ੀ ਹੈ, ਵਿਸ਼ਾਲ ਹੈਗਾ ਜੋ ਸੰਜੇ ਨਗਰ ਦਾ ਰਹਿਣ ਵਾਲਾ। ਇਹਦੀ ਆਇਡੈਂਟੀਫਿਕੇਸ਼ਨ ਅਸੀਂ ਕਰ ਲਈ ਹੈ, ਜਲਦੀ ਹੀ ਇਹਨੂੰ ਅਸੀਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਊਗੀ।
ਡਾਕਟਰ ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਮਰਡਰ ਹੋਇਆ ਸੀ ਇੱਕ ਬੰਦੇ ਬੜਾ ਬਰੂਟਲੀ ਤਰੀਕੇ ਦੇ ਨਾਲ, ਕੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ?
ਦੇਖੋ, ਸਾਨੂੰ ਅੱਜ ਇੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਸਿਵਲ ਹਸਪੀਟਲ ਦੇ ਵਿੱਚੋਂ ਸਾਨੂੰ ਰੁੱਕਾ ਮੌਸੂਲ ਹੋਇਆ ਸੀਗਾ, ਜਿਹਦੇ ਵਿੱਚ ਇੱਕ ਸੋਮ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਰਾਤ ਨੂੰ ਐਡਮਿਟ ਇੰਜਰਡ ਹਾਲਤ ਵਿੱਚ ਐਡਮਿਟ ਕੀਤਾ ਗਿਆ ਸੀਗਾ ਸਿਵਲ ਹਸਪਤਾਲ ਦੇ ਵਿੱਚ ਤੇ ਜਿਹਦੀ ਦੌਰਾਨੇ ਇਲਾਜ ਰਾਤ ਨੂੰ ਮੌਤ ਹੋ ਗਈ ਸੀਗੀ। ਇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਸਾਡੇ ਵੱਲੋਂ ਥਾਣਾ ਕਨਾਲ ਦੀ ਪੁਲਿਸ ਵੱਲੋਂ ਤੇ CIA 2 ਦੀ ਟੀਮ ਵੱਲੋਂ ਕੀਤੀ ਗਈ। ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆਈ ਵੀ ਜਿਹੜਾ ਸੋਮ ਮਰਨ ਵਾਲਾ ਵਿਅਕਤੀ ਹੈ, ਇਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਬੈਠ ਕੇ ਦਾਰੂ ਪੀ ਰਹੇ ਸੀਗੇ। ਇਸੇ ਦੌਰਾਨ ਹੀ ਇੱਕ ਵਿਸ਼ਾਲ ਨਾਮ ਦਾ ਵਿਅਕਤੀ ਜਿਹੜਾ ਹੈਗਾ ਉਹਨਾਂ ਦੇ ਕੋਲ ਆਇਆ ਤੇ ਉੱਥੇ ਲੈ ਕੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਬਹਿਸ ਹੋਣ ਤੋਂ ਬਾਅਦ ਵਿਸ਼ਾਲ ਨੇ ਜਿਹੜਾ ਉੱਥੇ ਹੀ ਇੱਕ ਲੱਕੜੀ ਦਾ ਸੋਟੀ ਡਾਂਗ ਸੀਗੀ, ਉਹ ਸੋਮ ਦੇ ਜਿਹੜੀ ਹੈਗੀ ਹੈ ਸਿਰ ਦੇ ਵਿੱਚ ਮਾਰੀਆਂ, ਜਿਹਦੇ ਨਾਲ ਉਹਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਉਹਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਜਿਸ ਦੀ ਦੌਰਾਨ ਇਲਾਜ ਜਿਹੜੀ ਹੈਗੀ ਮੌਤ ਹੋ ਗਈ।
ਸਰ, ਮਾਮਲਾ ਕੀ ਸੀ, ਕੀ ਵਜ੍ਹਾ ਰੰਜਿਸ਼ ਕੀ ਸੀ, ਕੋਈ ਬੀੜੀ ਦਾ ਜ਼ਿਕਰ ਕਰ ਰਹੇ ਸੀ ਕੋਈ, ਕਿਸ ਗੱਲ ਨੂੰ ਲੈ ਕੇ ਹੋਇਆ?
ਦੇਖੋ, ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਸਾਡੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਮਰਨ ਵਾਲਾ ਹੈਗਾ, ਉਸ ਦੇ ਕੋਲੋਂ ਵਿਸ਼ਾਲ ਨੇ ਜਿਹੜੀ ਹੈਗੀ ਬੀੜੀ ਦੀ ਮੰਗ ਕੀਤੀ ਸੀ ਵੀ ਉਹ ਦਾਰੂ ਪੀ ਰਹੇ ਸੀ, ਕਿਉਂਕਿ ਉੱਥੇ ਉਹਨੂੰ ਬੀੜੀ ਮੰਗੀ, ਜਦੋਂ ਬੀੜੀ ਮੰਗਣ ਤੋਂ ਇਹਨੇ ਇਨਕਾਰ ਕਰ ਦਿੱਤਾ। ਇਸੇ ਤੋਂ ਲੈ ਕੇ ਉਹ ਮਤਲਬ ਥੋੜਾ ਜਿਹਾ ਤੈਸ਼ ਦੇ ਵਿੱਚ ਆ ਗਿਆ। ਤੈਸ਼ ਵਿੱਚ ਆਉਣ ਕਰਕੇ ਉਹਨੇ ਉੱਥੇ ਜਿਹੜੀ ਡਾਂਗ ਪਈ ਸੀ ਚੱਕ ਕੇ ਉਹਦੇ ਸਿਰ ਦੇ ਵਿੱਚ ਮਾਰ ਦਿੱਤੀ ਤੇ ਜਿਹਦੇ ਕਰਕੇ ਇਹਦੀ ਆਫਟਰ ਹੈਡ ਇੰਜਰੀ ਹੋਣ ਕਰਕੇ ਇਹਦੀ ਮੌਤ ਹੋ ਗਈ।
ਹਾਂ, ਉਹ ਗ੍ਰਿਫਤਾਰੀ ਸਰ ਹੋਈ ਹੈ, ਕੀ ਹੋਇਆ?
ਜਲਦੀ ਹੀ ਜਿਹੜੀ ਹੈਗੀ ਦੋਸ਼ੀ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਵਿਸ਼ਾਲ ਜਿਹੜਾ ਹੈਗਾ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ, ਉਹਦਾ ਐਡਰੈਸ ਪਤਾ ਲੱਗ ਗਿਆ ਸਾਨੂੰ।
ਹਾਂ, ਅਕਿਊਜ਼ਡ ਇੱਕ ਹੀ ਸਰ ਇਹ 'ਚ ਕਿ ਵੱਧ ਬੰਦੇ ਨੇ?
ਜਲਦੀ ਹੀ ਜਿਹੜੀ ਹੈਗੀ ਇਹਨੂੰ ਰਾਉਂਡ ਅਪ ਕਰ ਲਿਆ ਜਾਊਗਾ। ਇੱਕ ਦੋਸ਼ੀ ਹੈ ਵਿਸ਼ਾਲ ਹੈਗਾ ਜੋ ਸੰਜੇ ਨਗਰ ਦਾ ਰਹਿਣ ਵਾਲਾ। ਇਹਦੀ ਆਇਡੈਂਟੀਫਿਕੇਸ਼ਨ ਅਸੀਂ ਕਰ ਲਈ ਹੈ, ਜਲਦੀ ਹੀ ਇਹਨੂੰ ਅਸੀਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਊਗੀ।